ਸ਼੍ਰੋਮਣੀ akalidal badal maghi ਦੇ ਮੇਲੇ ਤੇ ਬਹੁਤ ਵੱਡੀ conference ਕਰਨ ਜਾ ਰਿਹਾ ਹੈ। ਕੀ ਦੋ ਹਜ਼ਾਰ ਸਤਾਈ ਤੱਕ ਸ਼੍ਰੋਮਣੀ akalidal badal ਆਪਦੇ ਆਪ ਨੂੰ ਰਿਕਵਰ ਕਰ ਸਕੂਗਾ? ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੁਸੀਂ ਆਪਣਾ YouTube ਦਾ ਥੰਬਨੇਲ ਤੇ ਜਿਹੜਾ ਟਾਈਟਲ ਹੈ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਤੁਹਾਨੂੰ ਵੀ video ਅੱਜ ਕਾਹਦੇ ਬਾਬਤ ਹੈ। ਤੇ ਸਭ ਤੋਂ ਵੱਡੀ ਗੱਲ ਦੋਸਤੋ, ਆਪਾਂ ਗੱਲ ਸ਼ੁਰੂ ਕਰਦੇ ਆਂ। ਮੇਰੇ ਦੋਸਤ ਬਹੁਤ ਹੈ, ਬਹੁਤ ਜ਼ਿਆਦਾ ਰੱਬ ਦੀ ਕਿਰਪਾ ਨਾਲ, ਰਿਸ਼ਤੇਦਾਰ ਵੀ, ਉਹ ਮੈਨੂੰ ਕਈ ਵਾਰੀ ਕਹਿ ਦਿੰਦੇ ਆ ਵੀ ਤੂੰ ਸ਼੍ਰੋਮਣੀ ਅਕਾਲੀ ਦਲ ਤੇ ਬਹੁਤ video ਬਣਾਉਣਾ, ਵੀ ਕੀ ਗੱਲ ਹੈ। ਮੈਂ ਉਹਨਾਂ ਨੂੰ ਅਕਸਰ ਹੀ ਆਹਣਾ ਹੁੰਦਾ ਵੀ ਮੇਰੇ ਜਿਹੜੇ ਦੋਸਤ ਆ ਨਾ, ਜਿਵੇਂ ਕਾਂਗਰਸ ਪਾਰਟੀ 'ਚ ਬਹੁਤ ਆ, ਬਹੁਤ ਵਧੀਆ ਵਧੀਆ ਦੋਸਤ ਆ, ਜਲਾਲਾਬਾਦ ਤੋਂ ਮੇਰੇ ਦੋਸਤ ਨੇ, ਉਹਨਾਂ ਨਾਲ ਮੇਰੀ ਗੱਲਬਾਤ ਹੁੰਦੀ ਹੈ, ਨਾਲੇ ਐਂ ਨਹੀਂ ਵੀ ਕੋਈ ਮਾੜੇ ਮੋਟੇ ਦੋਸਤ ਆ, ਪੂਰੇ ਤਕੜੇ ਬੁਲਾਰੇ ਆ। ਉਹਨਾਂ ਦੀ ਮੈਨੂੰ ਇੱਕ ਗੱਲ ਬੜੀ ਵਧੀਆ ਲੱਗਦੀ ਹੁੰਦੀ ਹੈ, ਉਹ ਨਾ ਮਤਲਬ ਕਈ ਵਾਰੀ ਆਪਦੀ ਪਾਰਟੀ ਨੂੰ ਮਤਲਬ ਜਿੱਥੇ ਗਲਤ ਨੂੰ ਗਲਤ ਕਹਿ ਦਿੰਦੇ ਆ। ਚਾਹੀਦਾ ਵੀ ਐਂ ਆ, ਅੱਖਾਂ 'ਤੇ ਪੱਟੀ ਨਹੀਂ ਬੰਨ੍ਹਣੀ ਚਾਹੀਦੀ ਕੋਈ ਵੀ ਪਾਰਟੀ ਹੋਵੇ। ਤੇ ਜਾਂ ਮੇਰੇ ਦੋਸਤ ਆਮ ਆਦਮੀ 'ਚ ਬੜੇ ਵਧੀਆ, ਉਹ ਵੀ ਬੜਾ ਵਧੀਆ ਸਟੈਂਡ ਲੈਂਦੇ, ਇੱਥੇ ਲੈਣਾ ਚਾਹੀਦਾ। ਤੇ punjab 'ਚ ਮੇਰਾ ਬੀਜੇਪੀ ਦਾ ਕੋਈ ਦੋਸਤ ਨਹੀਂ ਗਾ, ਐਵੇਂ ਤੁਹਾਨੂੰ ਕਹਿ ਦਿਆਂ, ਤੇ ਬਾਹਰ ਮਾੜੇ ਮੋਟੇ ਹੈਗੇ ਆ। ਤੇ ਗੱਲ ਐਂ ਆ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਚੰਗਾ ਵੀ ਆਖ ਸਕਦਾ, ਮਾੜਾ ਵੀ ਆਖ ਸਕਦਾ, ਕਿਉਂਕਿ ਮੈਂ ਉਸ ਪਾਰਟੀ ਨਾਲ ਜੁੜਿਆ ਹੋਇਆ। ਜਦੋਂ ਦੀ ਮੇਰੀ ਵੋਟ ਬਣੀ ਵੀ ਹੈ, ਪਹਿਲੀ ਵੋਟ ਵੀ ਉੱਥੇ ਪਾਈ ਹੈ ਮੈਂ, ਤੇ ਮੈਨੂੰ ਪੱਕਾ ਪਤਾ ਵੀ ਲਾਸਟਲੀ ਵੋਟ ਵੀ ਮੈਂ ਉੱਥੇ ਹੀ ਪਾਊਂਗਾ, ਜਦੋਂ ਮਰਜ਼ੀ ਪਾ ਦਿਆਂ, ਗਾ ਰੱਬ ਨੂੰ ਪਤਾ ਹੈ, ਤੇ ਵੋਟ ਮੈਂ ਉੱਥੇ ਹੀ ਪਾਊਂਗਾ, ਉਮਰ ਦਾ ਰੱਬ ਨੂੰ ਪਤਾ ਹੁੰਦਾ। ਤੇ ਉੱਥੇ ਪਾਉਣ ਦਾ ਕਾਰਨ ਐਂ ਆ ਵੀ ਹਰੇਕ ਬੰਦਾ ਕਿਸੇ ਨਾ ਕਿਸੇ ਕਾਰਨ ਕਰਕੇ ਕਿਸੇ ਪਾਰਟੀ ਨਾਲ ਜੁੜਿਆ ਹੁੰਦਾ। ਮੈਂ ਸ਼੍ਰੋਮਣੀ ਅਕਾਲੀ ਦਲ ਨਾਲ ਮਤਲਬ ਮੈਨੂੰ ਮੇਰੇ ਨਾਨਾ ਜੀ ਨੇ ਜੋੜਿਆ ਸੀਗਾ, ਤੇ ਬਾਕੀ ਜਿਹੜੇ ਮੇਰੇ ਚਾਚੇ ਤਾਏ ਆ, ਮੇਰੇ ਪਿੰਡ ਵਾਲੇ ਯਾਰ ਦੋਸਤ ਆ, ਸਾਰੇ ਸ਼੍ਰੋਮਣੀ ਅਕਾਲੀ ਦਲ ਨਾਲ ਹੈ। ਬਚਪਨ ਤੋਂ ਜਦੋਂ ਦੀ ਸੁਰਤ ਆਈ ਹੈ, ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਆਪਾਂ, ਪਹਿਲੀ ਵੋਟ ਤੋਂ ਲੈ ਕੇ ਤੇ ਗਾਂਹ ਤੁਹਾਨੂੰ ਦੱਸਿਆ ਹੀ ਹੈ ਮੈਂ। ਤੇ ਉਹ ਹੁਣ ਆਏਂ ਆ ਵੀ ਹਰੇਕ ਬੰਦੇ ਨੇ ਕੰਮ ਲਏ ਹੁੰਦੇ ਆ। ਅੱਜ ਕੋਈ ਬੰਦਾ ਕੁਛ ਮਰਜ਼ੀ ਕਹਿ ਦੇ, ਕਿਸੇ ਪਾਰਟੀ 'ਚ ਗਿਆ ਹੋਵੇ, ਜ਼ਿਆਦਾਤਰ ਬੰਦੇ ਸ਼੍ਰੋਮਣੀ ਅਕਾਲੀ ਦਲ 'ਚ ਟੁੱਟ ਕੇ ਦੂਜੀਆਂ ਪਾਰਟੀਆਂ 'ਚ ਗਏ ਆ, ਕੋਈ ਮੰਨੇ ਭਾਵੇਂ ਨਾ ਮੰਨੇ, ਹਰੇਕ ਬੰਦੇ ਨੇ ਕੰਮ ਲਏ ਹੋਏ ਆ ਸ਼੍ਰੋਮਣੀ ਅਕਾਲੀ ਦਲ ਤੋਂ ਜਦੋਂ ਉਹਨਾਂ ਦੀ ਸਰਕਾਰ ਸੀ, ਤੇ ਕੰਮ ਲੈਣੇ ਵੀ ਚਾਹੀਦੇ, ਕਿਉਂਕਿ ਚੀਫ ਮਿਨਿਸਟਰ ਜਿਹੜਾ ਹੋਵੇ ਉਹ ਸਾਰੇ ਸਟੇਟ ਦਾ ਹੀ ਹੁੰਦਾ, ਐ ਨਹੀਂ ਵੀ ਜਿਹਨੇ ਵੋਟ ਮੈਨੂੰ ਵੋਟ ਪਾਈ ਹੈ ਵੀ ਉਸ ਦੇ ਕੰਮ ਹੋਊਗਾ, ਇਹੋ ਜਿਹੀ ਗੱਲ ਨਹੀਂ ਹੁੰਦੀ। ਹਰੇਕ ਬੰਦਾ ਕੰਮ ਲੈ ਸਕਦਾ, ਭਾਵੇਂ ਐਮ ਐਲ ਏ ਹੈ ਭਾਵੇਂ ਚੀਫ ਮਿਨਿਸਟਰ ਹੈ, ਉਸ ਤੋਂ ਕੰਮ ਆਪਾਂ ਲੈ ਸਕਦੇ ਹਾਂ।
ਤੇ ਤਾਂ ਕਰਕੇ ਹੁਣ ਸ਼੍ਰੋਮਣੀ akalidal ਅੱਜ ਤੁਹਾਨੂੰ ਪਤਾ ਵੀ ਕਿਹੜੇ ਹਾਲਾਤਾਂ 'ਚ ਲੰਘ ਰਹੀ ਹੈ ਤੇ ਉਹਦਾ ਕਾਰਨ ਕੀ ਹੈ, ਉਹ ਵੀ ਮੈਂ ਕਈ video ਦੱਸ ਚੁੱਕਿਆ ਤੁਹਾਨੂੰ। ਤੇ ਉਸੇ ਚੀਜ਼ ਨੂੰ ਸੁਧਾਰ ਕਰਨ ਦੀ ਲੋੜ ਸੀ। ਮੈਂ ਸ਼ਰੇਆਮ ਦੱਸਿਆ ਵੀ ਆਹ ਕਾਰਨਾਂ ਕਰਕੇ ਜਿਹੜੀ ਵੋਟ ਟੁੱਟ ਰਹੀ ਹੈ, ਤੇ ਹੁਣ ਉਹ ਸੁਧਾਰ ਵੀ ਕਰ ਰਹੇ ਆ। ਹੁਣ ਪਿੰਡਾਂ ਵਿੱਚ ਆ ਕੇ ਸਾਰੀ ਗੱਲਬਾਤ ਹੁੰਦੀ ਹੈ, ਪੁੱਛਦੇ ਆ ਵੀ ਕੀ ਕਰ ਰਹੇ, ਫਿਰ ਦੱਸਦੇ ਆ ਵੀ ਐਂ ਕਰਕੇ ਜਿਹੜੇ ਲੀਡਰ ਆ ਕਈ, ਉਹਨਾਂ ਕਰਕੇ ਮਤਲਬ ਵੋਟਾਂ ਟੁੱਟੀਆਂ। ਤੇ ਪਾਰਟੀ ਮਾੜੀ ਨਹੀਂ ਹੁੰਦੀ, ਬੰਦੇ ਮਾੜੇ ਹੁੰਦੇ ਆ। ਤੇ ਜਿਹੜੇ ਮਤਲਬ ਕੋਈ ਐਮ ਐਲ ਏ ਜਾਂ ਕੁਛ ਹੀ ਲਾ ਲਓ, ਜਾਂ ਜਿਨ੍ਹਾਂ ਕੋਲੇ ਹਲਕਾ ਇੰਚਾਰਜ ਹੁੰਦੇ ਆ, ਉਹ ਮਾੜੇ ਹੁੰਦੇ ਆ। ਤਾਂ ਕਰਕੇ ਉਹਨਾਂ ਵਿੱਚ ਸੁਧਾਰ ਕਰਨ ਦੀ ਲੋੜ ਸੀ ਤੇ ਕਾਫੀ ਹੱਦ ਤੱਕ ਉਹ ਸੁਧਾਰ ਹੋ ਵੀ ਚੁੱਕਿਆ ਤੇ ਉਮੀਦ ਆ ਵੀ ਅੱਗੇ ਵੀ ਸੁਧਾਰ ਕਰਨਗੇ। ਇਹ ਤਾਂ ਹੁਣ ਸਿੱਧੀ ਜਿਹੀ ਗੱਲ ਆ, ਜੇ ਸੁਧਾਰ ਹੋਊਗਾ ਤਾਂ ਵੋਟ ਪਊਗੀ, ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ। ਤੇ ਆਪਣਾ ਉਹ ਕੰਮ ਨਹੀਂ ਵੀ ਜਿੱਧਰ ਨੂੰ ਹਵਾ ਦਾ ਰੁੱਖ ਹੋਇਆ ਉੱਧਰ ਨੂੰ ਮੂੰਹ ਕਰ ਲਿਆ, ਖੜ੍ਹੇ ਆ। ਜੇ ਤੁਸੀਂ ਇੱਕ ਪਾਰਟੀ ਖੜ੍ਹੇ ਰਹੋਗੇ ਤੁਹਾਨੂੰ ਹਾਰ ਵੀ ਦੇਖਣੀ ਪਊਗੀ ਤੇ ਹਮੇਸ਼ਾ ਜਿੱਤ ਨਹੀਂ ਸਕਦੀ ਕੋਈ ਪਾਰਟੀ। ਪੰਜ ਸਾਲ ਜਿੱਤ ਲੂਗੀ, ਦਸ ਸਾਲ ਜਿੱਤ ਲੂਗੀ, ਦੋ ਵਾਰੀ ਸਰਕਾਰ ਬਣਾ ਜਾਊਗੀ, ਹਮੇਸ਼ਾ ਸਰਕਾਰ ਕਿਸੇ ਪਾਰਟੀ ਦੀ ਰਹਿੰਦੀ ਹੁੰਦੀ। ਜੇ ਤੁਸੀਂ ਇੱਕ ਥਾਂ 'ਤੇ ਖੜ੍ਹੇ ਹੋ ਤਾਂ ਸਿੱਧੀ ਜਿਹੀ ਗੱਲ ਆ ਵੀ ਹਾਰ ਵੀ ਤੁਹਾਨੂੰ ਦੇਖਣੀ ਪਊਗੀ। ਤੇ ਬਾਕੀ ਇੰਨੇ ਚਿਰ 'ਚ ਲੋਕ ਅੱਕ ਵੀ ਜਾਂਦੇ ਸਰਕਾਰਾਂ ਤੋਂ। ਤੇ ਹੁਣ ਕਈ ਬੰਦੇ ਐਂ ਵੀ ਹੁੰਦੇ ਆ ਜਿਵੇਂ ਜਿਹਦੀ ਸਰਕਾਰ ਉਸ ਪਾਰਟੀ ਜਾ ਵੜਦੇ ਆ, ਜਿਵੇਂ ਕਾਂਗਰਸ ਦੀ ਹੈ ਕਾਂਗਰਸ ਜਾ ਵੜੇ, ਅਕਾਲੀ ਦੀ ਅਕਾਲੀਆਂ ਜਾ ਵੜੇ, ਬੀਜੇਪੀ ਦੇ ਬੀਜੇਪੀ ਜਾ ਵੜੇ, ਆਪ ਦੀ ਆਪ 'ਚ ਜਾ ਵੜੇ, ਐਂ ਵੀ ਹੁੰਦਾ। ਮੈਂ ਕਿਸੇ ਹੋਰ ਪਾਰਟੀ ਨੂੰ ਮਾੜਾ ਕਦੇ ਵੀ ਨਹੀਂ ਆਖ ਸਕਦਾ, ਕਿਉਂਕਿ ਜਦੋਂ ਮੈਂ ਉਸ ਪਾਰਟੀ 'ਚ ਹੈ ਨਹੀਂ, ਮੈਂ ਸਿਰਫ ਆਪਦੀ ਪਾਰਟੀ ਨੂੰ ਮੈਂ ਜਾਣਦਾ, ਉਹਨੂੰ ਵੋਟ ਪਾਈ ਹੈ ਤਾਂ ਉਹਨੂੰ ਮੈਂ ਮਾੜਾ ਕਹਿ ਸਕਦਾ। ਤੇ ਬਾਕੀ ਜਿਹੜਾ ਜਿਹੜਾ ਜਿਹੜੀ ਪਾਰਟੀ ਨਾਲ ਜੁੜਿਆ ਉਹ ਆਪ ਇਹ ਗੱਲਬਾਤ ਕਰ ਸਕਦਾ ਆਪਦੀ ਪਾਰਟੀ 'ਤੇ। ਮੈਂ ਕਿਸੇ ਨੂੰ ਮਾੜਾ ਨਹੀਂ ਆਖਦਾ, ਮੈਂ ਕਿਉਂ ਮਾੜਾ ਕਿਸੇ ਨੂੰ ਆਖਾਂ। ਤੇ ਬਾਕੀ ਲੋਕਾਂ ਨੂੰ ਪਤਾ ਲੱਗ ਹੀ ਜਾਂਦਾ ਮੇਰੇ ਚੰਗਾ ਮਾੜਾ ਕਹਿਣ ਨਾਲ ਕਿੰਨਾ ਕੁ ਫਰਕ ਪੈ ਜਾਊਗਾ, ਤੇ ਨਾਲੇ ਮੈਂ ਹੁੰਨਾ ਕੌਣ ਕਿਸੇ ਨੂੰ ਮਾੜਾ ਆਖਣ ਵਾਲਾ। ਤੇ ਹੁਣ ਗੱਲ ਕਰਦੇ ਹਾਂ ਆਪਾਂ ਸ਼੍ਰੋਮਣੀ akalidal ਦੀ। ਮੈਂ ਤਾਂ ਸਿਰਫ ਇੰਨੀ ਗੱਲ ਕਹਿ ਸਕਦਾ, ਜਿੰਨੇ ਮੈਨੂੰ ਜਾਣਦੇ ਮੇਰੇ ਦੋਸਤ, ਭਾਵੇਂ ਸ਼੍ਰੋਮਣੀ akalidal ਦੇ ਆ, ਭਾਵੇਂ ਆਮ ਦੇ ਆ, ਭਾਵੇਂ ਕਾਂਗਰਸ ਦੇ ਆ, ਮੈਂ ਸਾਰੀ ਜ਼ਿੰਦਗੀ akalidal ਨੂੰ ਵੋਟ ਪਾਊਂਗਾ ਤੇ ਹੁਣ ਵੀ ਪਾਈਏ, ਭਾਵੇਂ ਮੈਂ ਇਕੱਲਾ ਰਹਿ ਜਾਂ, ਸਿੱਧੀ ਜਿਹੀ ਗੱਲ ਹੈ। ਅੱਛਾ, ਹੁਣ ਆਪਣਾ ਜਿਹੜੇ ਮੇਨ ਟੌਪਿਕ ਆ ਪੋਸਟ 'ਤੇ ਆਉਣੇ ਆ। ਥੋੜ੍ਹੇ ਦਿਨ ਪਹਿਲਾਂ ਸ਼੍ਰੋਮਣੀ akalidal badal ਨੇ ਆਪਣੇ cm house badal, ਸਰਦਾਰ sukhbirsinghbadal ਨੇ ਮੀਟਿੰਗ ਕਰੀ ਸੀ ਵਰਕਰਾਂ ਨਾਲ। ਉੱਥੇ ਸਾਰੇ ਲੀਡਰ ਵੀ ਪਹੁੰਚੇ ਸੀਗੇ ਤੇ ਮੀਟਿੰਗ ਸੀਗੀ ਜੀ maghi ਦੇ ਮੇਲੇ ਦੇ ਬਾਬਤ। ਤੁਹਾਨੂੰ ਪਤਾ ਹੀ ਹੈ ਆਏ ਸਾਲ ਆਪਣੇ maghi ਦੇ ਮੇਲੇ 'ਤੇ ਜਿਹੜੀ conference ਹੁੰਦੀ ਹੁੰਦੀ ਹੈ ਤੇ ਉਹ ਹੁਣ ਵੀ ਹੈਗੀ ਹੈ। ਤੇ ਉੱਥੇ ਮਤਲਬ ਵਰਕਰਾਂ ਨੂੰ ਸੱਦਿਆ ਗਿਆ, ਸੁਖਬੀਰ ਸਿੰਘ ਬਾਦਲ ਨੇ ਆਪ ਸੰਬੋਧਨ ਕਰਿਆ ਸਾਰਿਆਂ ਨੂੰ। ਉਹਦੇ ਵਿੱਚ ਸਪੈਸ਼ਲ ਉਹਨੇ ਇਹ ਗੱਲ ਬੋਲੀ ਹੈ ਵੀ ਇੱਕ ਤਾਂ ਕਿਸੇ ਨੇ ਕਾਰ ਜੀਪ ਲੈ ਕੇ ਨਹੀਂ ਜਾਣਾ, ਹਰੇਕ ਬੰਦਾ ਮਤਲਬ ਬੱਸ 'ਤੇ ਜਾਊ, ਜਿਹੜੀ ਬੱਸ ਆਊਗੀ ਰੈਲੀ ਵਾਸਤੇ, ਇੱਕ ਆਉਣ, ਦੋ ਆਉਣ, ਤਿੰਨ ਆਉਣ, ਜਿੰਨੀਆਂ ਵੀ ਆਉਣਗੀਆਂ, ਹਰੇਕ ਨੇ ਬੱਸ 'ਤੇ ਜਾਣਾ, ਚਾਹੇ ਬੰਦਾ ਕਿਵੇਂ ਹੀ ਹੈ। ਦੂਜੀ ਗੱਲ ਉਹਨੇ ਐਂ ਦੱਸ ਕਿਹਾ ਵੀ ਅਕਸਰ ਆਪਾਂ ਵੇਖਦੇ, ਮੈਂ ਵੀ ਸੀ ਉਹਨਾਂ ਵਿੱਚ, ਜਿਵੇਂ ਆਪਾਂ ਰੈਲੀ 'ਤੇ ਜਾਂਦੇ ਹਾਂ, ਜਾਂ ਤਾਂ ਪੰਜ ਦਸ ਮਿੰਟ ਬਹਿ ਕੇ ਮੇਲੇ ਨਹੀਂ ਭੱਜ ਜਾਂਦੇ ਹਾਂ, ਤੇ ਜਾਂ ਸਿੱਧੇ ਵੀ ਕਈ ਮੇਲੇ ਜਾ ਵੜਦੇ ਆ। ਯਕੀਨ ਮੰਨੋਗੇ ਤੁਸੀਂ ਸੱਠ ਸੱਤਰ ਪਰਸੈਂਟ ਲੋਕ ਮੇਲੇ 'ਚ ਹੁੰਦੇ ਸੀ ਇੱਕ ਬੱਸ 'ਚੋਂ।
ਤੇ ਐਤਕੀ ਉਹਨਾਂ ਨੇ ਬੇਨਤੀ ਕਰੀ ਸਾਰਿਆਂ ਨੂੰ ਵੀ ਚਲੋ ਮੇਲਾ ਵੀ ਦੇਖੋ ਤੇ ਇਸ਼ਨਾਨ ਵੀ ਕਰਕੇ ਗੁਰੂ ਘਰ ਤੋਂ ਜਾਣਾ ਜ਼ਰੂਰੀ ਹੁੰਦਾ ਸਭ ਤੋਂ ਪਹਿਲਾਂ ਤਾਂ, ਤੇ ਪਰ ਐਂ ਵੀ ਇੱਕ ਵਾਰੀ conference ਹਾਜ਼ਰੀ ਲਵਾ ਜਾਓ। ਤੇ ਐਤਕੀ ਉਹਨਾਂ ਨੇ ਸੋਚਿਆ ਵੀ ਆਪਾਂ ਵੀ ਹੁਣ ਜਿਹੜੀ ਸ਼ੁਰੂਆਤ ਕਰ ਰਹੇ ਹਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਆਗਾਜ਼, ਤੇ ਉਹਦੇ ਲਈ ਮਿਹਨਤ ਕਰ ਰਹੇ ਹਾਂ, ਤੇ ਸਭ ਤੋਂ ਵੱਡੀ ਜਿਹੜੀ conference ਹੈ ਉਹ maghi ਦੇ ਮੇਲੇ 'ਤੇ ਸ੍ਰੀ muktsar ਸਾਹਿਬ ਹੋਣੀ ਚਾਹੀਦੀ ਹੈ। ਤੇ ਬਾਕੀ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੂਗਾ, ਥੋੜ੍ਹੇ ਦਿਨ ਰਹਿ ਗਏ, ਵੀ ਕਿੰਨੀ ਕੁ ਵੱਡੀ conference ਹੋ ਰਹੀ ਹੈ। ਤੇ ਹੁਣ ਸਰਦਾਰ sukhbirsinghbadal ਦੇ ਘਰੇ ਕੋਈ ਫੰਕਸ਼ਨ ਹੈ, ਸਾਰਿਆਂ ਨੂੰ ਪਤਾ ਹੀ ਹੋਣਾ। ਫੰਕਸ਼ਨ ਤੋਂ ਬਾਅਦ 'ਚ ਮਤਲਬ ਇੱਕ ਮੀਟਿੰਗ ਹੋਰ ਹੋਊਗੀ, ਉਹਦੇ ਬਾਅਦ ਪਤਾ ਲੱਗ ਜੂਗਾ। ਵੈਸੇ ਤਾਂ ਕਲੀਅਰ ਹੀ ਹੈ ਸਾਰਾ, ਤੇ ਬਾਕੀ ਪਤਾ ਲੱਗ ਜੂ ਕਿੰਨੀਆਂ ਕਿੰਨੀਆਂ ਬੱਸਾਂ ਮਿਲਦੀਆਂ ਤੇ ਕਿੰਨਾ ਇਕੱਠ ਹੁੰਦਾ। ਪਰ ਉਮੀਦ ਹੈ, ਖੈਰ ਮੇਰੀ ਤਾਂ ਉਮੀਦ ਹੋਊਗੀ ਕਿਉਂਕਿ ਮੈਂ akalidal ਦਾ ਬੰਦਾ, ਇਹ ਤਾਂ ਲੋਕ ਦੱਸਣੀ ਕਿੰਨੇ ਕੁ ਪਹੁੰਚਦੇ ਆ, ਪਰ ਮੈਨੂੰ ਲੱਗਦਾ ਵੀ ਇਕੱਠ ਬਹੁਤ ਜ਼ਿਆਦਾ ਹੋਊਗਾ ਤੇ ਆਉਣ ਵਾਲੇ ਦਿਨਾਂ ਤੁਹਾਨੂੰ ਪਤਾ ਲੱਗ ਜੂਗਾ, ਤੁਹਾਨੂੰ ਲਾਈਵ ਦਿਖਾਵਾਂਗੇ ਆਪਾਂ। ਤੇ ਬਾਕੀ ਦੋਸਤੋ ਗੱਲ ਆਇਆ ਵੀ ਮੇਰੇ ਹਿਸਾਬ ਨਾਲ ਵੀ ਜਿਵੇਂ ਤੁਹਾਨੂੰ ਦੱਸਿਆ ਹੀ ਆ ਮੈਂ, ਕੋਈ ਲੀਡਰ ਮਾੜਾ ਹੋ ਸਕਦਾ, ਪਾਰਟੀ ਮਾੜੀ ਨਹੀਂ ਹੁੰਦੀ। ਸ਼੍ਰੋਮਣੀ ਅਕਾਲੀ ਦਲ ਨੇ ਖੈਰ punjab ਦਾ ਕਰਿਆ ਤਾਂ ਬਹੁਤ ਹੈ, ਖੇਤਰੀ ਪਾਰਟੀ ਹੈ punjab ਦੀ ਫਿਰ ਵੀ। ਬਾਕੀ ਹੁਣ ਲੋਕਾਂ ਸਿਰ 'ਤੇ ਹੈ, ਲੋਕ ਕੀ ਚਾਹੁੰਦੇ ਆ, ਕੀ ਡਿਸੀਜਨ ਹੈ। ਤੇ ਜੇ ਕੋਈ ਵੀ ਪਾਰਟੀ ਜਾਂ ਕੋਈ ਬੰਦਾ ਵੀ ਸੁਧਾਰ ਕਰਦਾ ਆਪਦੇ ਆਪ 'ਚ ਤਾਂ ਮੈਨੂੰ ਲੱਗਦਾ ਵਧੀਆ ਗੱਲ ਹੈ। ਤੇ ਠੀਕ ਹੈ, ਜਦੋਂ ਬ- ਐਡੀ ਵੱਡੀ ਪਾਰਟੀ ਚੱਲਦੀ ਹੋਵੇ ਤਾਂ ਇਨਸਾਨ ਤੋਂ ਗਲਤੀਆਂ ਵੀ ਹੋ ਜਾਂਦੀਆਂ, ਤੇ ਜੇ ਗਲਤੀਆਂ ਹੋਈਆਂ ਤਾਂ ਉਹ ਸੁਧਾਰ ਕਰਨ ਦੀ ਲੋੜ ਹੈ ਤਾਂ ਜੋ ਆਪਦੇ ਪੈਰਾਂ ਸਿਰ ਖੜ੍ਹੇ ਹੋਣ ਤੇ ਦੂਰੀ ਵਾਰੀ punjab ਦੇ ਕੰਮ ਕਰਨ। ਤੇ ਬਾਕੀ ਲੋਕਾਂ ਨੇ ਇਹ ਫਤਵਾ ਦੇਣਾ, ਮੈਂ ਤਾਂ ਕੌਣ ਹੋ ਸਕਦਾ ਇਸ ਚੀਜ਼ ਵਾਸਤੇ। ਤੇ ਵੈਸੇ ਜੇ ਆਪਾਂ ਊਂ ਵੀ ਗੱਲ ਕਰੀਏ, ਤੁਸੀਂ ਆਪ ਦੇਖ ਲਓ, ਅੱਜ ਤੱਕ punjab ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਬਣੀਆਂ ਅੱਜ ਤੱਕ, ਹੋ ਸਕਦਾ ਇਹ ਤੋਂ ਵੱਧ ਕੰਮ ਹੋ ਜਾਣ ਹੋਰ ਕਿਸੇ ਪਾਰਟੀ ਕਰਦੇ, ਸਭ ਤੋਂ ਵੱਧ ਕੰਮ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਕਰਿਆ। ਭਾਵੇਂ ਉਹ ਟਿਊਬਵੈੱਲ ਕਨੈਕਸ਼ਨ ਸੀਗੇ, ਭਾਵੇਂ ਉਹ ਪੱਕੀਆਂ ਸੜਕਾਂ ਸੀਗੀਆਂ, ਭਾਵੇਂ ਉਹ ਨਹਿਰਾਂ ਦਾ ਕੰਮ ਲਾ ਲਓ ਤੇ ਮੋਘੇ ਲਾ ਲਓ, ਜਾਂ ਸੜਕਾਂ ਦੂਜੀਆਂ ਜਿਹੜੀਆਂ ਬਣੀਆਂ ਵੱਡੀਆਂ, ਤੇ ਜਾਂ ਕੋਈ ਧਾਰਮਿਕ ਸਥਾਨ ਲਾ ਲਓ ਜਿੱਥੇ ਉਹਨਾਂ ਨੇ ਰੈਨੋਵੇਟ ਕਰਿਆ ਹੈਗਾ। ਤੇ ਹੋਰ ਬਥੇਰੇ ਕੰਮ ਹੁਣ ਕਿੰਨੇ ਗਿਣਾਵਾਂ, ਜਿਵੇਂ ਗਰੀਬਾਂ ਦੀਆਂ ਪੈਨਸ਼ਨਾਂ, ਸ਼ਗਨ ਸਕੀਮਾਂ, ਮਕਾਨ ਰਿਪੇਅਰਿੰਗ, ਨਵੇਂ ਮਕਾਨ, ਬਥੇਰਾ ਕੁਛ ਹੈ। ਮੈਂ ਪਹਿਲਾਂ ਕਈ video ਦੱਸ ਚੁੱਕਿਆ, ਹੁਣ ਵਾਰੀ ਵਾਰੀ ਉਹ ਗੱਲ ਤਾਂ ਮੈਂ ਕੀ ਰਿਪੀਟ ਕਰਾਂ। ਅੱਛਾ, ਬਾਕੀ ਗੱਲ ਐਂ ਵੀ ਕਈ ਕੰਮ ਰਹਿ ਵੀ ਜਾਂਦੇ ਆ, ਭਾਵੇਂ ਕਿੱਡਾ ਹੀ ਬੰਦਾ ਹੋਵੇ, ਆਪਣੇ ਪਰਿਵਾਰ 'ਚ ਕੰਮ ਹੋਵੇ ਆਪਣੇ, ਉਹ ਵੀ ਰਹਿ ਜਾਂਦੇ ਆ। ਪਰ ਲੋਕ ਵੀ ਕੁਛ ਇਹੋ ਜਿਹੇ ਹੋ ਗਏ ਆ, ਤੁਸੀਂ ਕਿਸੇ ਦੇ ਸੌ ਕੰਮ ਕਰਦੇ ਹੋ, ਇੱਕ ਰਹਿ ਗਿਆ, ਉਹਦੇ ਪਿੱਛੇ ਗੁੱਸੇ ਹੋ ਜਾਂਦਾ ਬੰਦਾ। ਭਾਵੇਂ ਕਿਸੇ ਵੀ ਪਾਰਟੀ ਨਾਲ, ਜਿਹਨੂੰ ਵੀ ਤੁਸੀਂ ਵੋਟ ਪਾਉਣੀ ਗੱਜ ਵੱਜ ਕੇ ਪਾਓ, ਭਾਵੇਂ ਕਿਸੇ ਜਿਹਨੂੰ ਮਰਜ਼ੀ ਪਾਉਣੀ ਹੈ, ਤੇ ਉਹ ਪਾਰਟੀ ਦਾ ਸਾਥ ਦਿਓ ਜਿੱਥੇ ਤੁਸੀਂ ਕੰਮ ਲਏ ਆ। ਤੇ ਇਹ ਚੀਜ਼ ਹੋਣੀ ਬਹੁਤ ਜ਼ਰੂਰੀ ਹੈ, ਬੰਦੇ ਨੂੰ ਪਤਾ ਲੱਗਣਾ ਚਾਹੀਦਾ ਵੀ ਹਾਂ ਵੀ ਬੰਦਾ ਇਸ ਪਾਰਟੀ ਨੂੰ ਵੋਟ ਪਾਊਗਾ। ਹੁਣ ਸਾਡੇ ਪਿੰਡ ਦੇ ਵਿੱਚ ਮੇਰਾ ਸ਼ਰੇਆਮ ਪਤਾ ਮੈਂ akalidal ਨੂੰ ਵੋਟ ਪਾਉਣੀ ਹੈ, ਤੇ ਬਾਕੀ ਜਿਹਨੂੰ ਜਿਹੜੀ ਪਾਰਟੀ ਲੋਟ ਲੱਗਦੀ ਹੈ ਹਰ ਬੰਦਾ ਵੋਟ ਉਸ ਨੂੰ ਪਾਵੇ, ਪਰ ਪਾਵੇ ਗੱਜ ਵੱਜ ਕੇ। ਤੇ ਬਾਕੀ ਹੁਣ ਆਉਣ ਵਾਲੇ ਦਿਨਾਂ 'ਚ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਹੁਣ ਐਂ ਆ ਵੀ election 'ਚ ਥੋੜ੍ਹਾ ਸਮਾਂ ਹੀ ਰਹਿ ਗਿਆ, ਜਿਹੜੀ ਪਾਰਟੀ ਜਿੱਤੂਗੀ ਚਲੋ ਉਹਨੂੰ ਐਡਵਾਂਸ 'ਚ ਹੀ ਵਧਾਈਆਂ ਆਪਣੇ ਵੱਲੋਂ। ਤੇ ਬਾਕੀ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ, ਮੈਂ ਆਪਣੀ ਇਸ ਪਾਰਟੀ ਦੀਆਂ ਜਿਹੜੀਆਂ ਵੀ ਗਤੀਵਿਧੀਆਂ ਹੋਣਗੀਆਂ ਆਪਾਂ ਤੁਹਾਨੂੰ ਦਿਖਾਵਾਂਗੇ video ਥਰੂ।
ਤੇ ਉਮੀਦ ਆ ਵੀ ਪਾਰਟੀ ਸੁਧਾਰ ਕਰੂਗੀ, ਸੁਧਾਰ ਕਰੂਗੀ ਤਾਂ ਵੋਟਾਂ ਮਿਲ ਜਾਣਗੀਆਂ, ਨਹੀਂ ਤੁਹਾਨੂੰ ਵੀ ਪਤਾ ਵੀ ਕੀ ਹਾਲਾਤ ਹੋਣਗੇ। ਬਾਕੀ ਦੂਜੀ ਗੱਲ, ਇਹ ਰੈਲੀਆਂ ਤਾਂ ਚੱਲਦੀਆਂ ਰਹਿੰਦੀਆਂ, ਵਿਆਹ ਵੀ ਚੱਲਦੇ ਰਹਿੰਦੇ ਆ। ਬਾਕੀ ਜਿੰਨਾ ਵੀ ਤੁਸੀਂ ਸਮਾਂ ਕੱਢ ਸਕਦੇ ਹੋ, ਕੱਢ ਕੇ ਬਾਰਡਰ 'ਤੇ ਜ਼ਰੂਰ ਜਾਓ। ਤੇ ਤੁਹਾਨੂੰ ਪਤਾ ਹੀ ਹੈ ਡੱਲੇਵਾਲ ਸਾਹਿਬ ਦੇ ਹਾਲਾਤ, ਉਹ ਵਿਚਾਰੇ ਬਹੁਤ ਜ਼ਿਆਦਾ ਬਿਮਾਰ ਨੇ ਤੇ ਇੱਕ ਬਿਮਾਰੀ ਦਾ ਵੀ ਤੁਹਾਨੂੰ ਪਤਾ ਹੈ, ਉਹਦੇ ਕਰਕੇ ਇੱਕ ਉਮਰ ਜ਼ਿਆਦਾ ਹੈ, ਫਿਰ ਵੀ ਡਟੇ ਖੜ੍ਹੇ ਨੇ। ਉਹ ਇਕੱਲੇ ਆਪਦੇ ਵਾਸਤੇ ਨਹੀਂ, ਸਾਰੇ ਦੇਸ਼ ਵਾਸਤੇ ਬੈਠੇ ਨੇ। ਤੇ ਤੁਸੀਂ ਐਂ ਲਾ ਲਓ ਹਿਸਾਬ ਵੀ ਦਲਜੀਤ ਦੇ ਸ਼ੋਅ ਦੇ ਵਿੱਚ ਜਿਹੜੀ ਮੈਂ ਹੁਣ ਲਾਈਨ ਇਹ ਪਾ ਰਿਹਾ ਨਾ, ਇਹ ਮੇਰਾ ਦੋਸਤ ਜਲਾਲਾਬਾਦ ਤੋਂ ਸਹਿਜਪਾਲ, ਉਹਨਾਂ ਦੀ ਚੱਕ ਕੇ ਪਾ ਰਿਹਾ, ਮੈਨੂੰ ਵਧੀਆ ਲੱਗੀ। ਉਹਨਾਂ ਨੇ ਲਿਖਿਆ ਸੀਗਾ ਵੀ ਦਲਜੀਤ ਦੇ ਸ਼ੋਅ ਦੇ ਵਿੱਚ ਵੀ ਜਿਹੜੀ ਪਾਣੀ ਦੀ ਬੋਤਲ ਹੈ ਵੀਹ ਰੁਪਈਆਂ ਵਾਲੀ, ਉਹ ਦੋ ਸੌ ਦੀ ਵਿਕੀ ਕਿ ਪਤਾ ਤਿੰਨ ਸੌ ਦੀ ਵਿਕੀ। ਤੇ ਜੇ ਇਹਨਾਂ ਦਾ ਆਟਾ ਆ ਗਿਆ ਫੇਰ ਜ਼ਿਮੀਂਦਾਰ ਤਾਂ ਆਪਦਾ ਆਟਾ ਘਾ ਕੇ ਤੇ ਆਪਦਾ ਖਾ ਲੈਣਗੇ, ਆਮ ਬੰਦੇ ਦਾ ਕੀ ਬਣੂਗਾ? ਤਾਂ ਕਰਕੇ ਇਹ ਚੀਜ਼ ਨੂੰ ਸੋਚੋ ਤੇ ਜਿੰਨਾ ਵੀ ਤੁਹਾਡੇ ਕੋਲ ਸਮਾਂ, ਚਲੋ ਪਾਰਟੀਆਂ ਚੱਲਦੀਆਂ ਰਹਿੰਦੀਆਂ, ਹੁਣ ਜਿਹੜੇ ਆਪਣੇ ਗਿਲੇ ਸ਼ਿਕਵੇ ਆ ਉਹਨੂੰ ਦੂਰ ਕਰੀਏ ਤੇ ਰਲ ਮਿਲ ਕੇ, ਕੋਈ ਨਹੀਂ, ਚਲੋ election ਹੋਣਗੇ ਉਦੋਂ ਕੋਈ ਮਹੀਨਾ ਗੁੱਸਾ ਆਪਾਂ ਰੱਖ ਲਾਂਗੇ। ਤੇ ਹੁਣ ਸਾਰੇ ਜਣੇ ਇਕੱਠੇ ਹੋ, ਜਿੰਨਾ ਵੀ ਸਮਾਂ ਤੁਸੀਂ ਕੱਢ ਸਕਦੇ ਹੋ, ਇੱਕ ਵਾਰੀ ਆਪਣੇ ਜਿਹੜਾ ਸੰਘਰਸ਼ ਚੱਲ ਰਿਹਾ ਉਹ 'ਚ ਯੋਗਦਾਨ ਜ਼ਰੂਰ ਪਾਓ। ਅਸੀਂ ਵੀ ਜਾਵਾਂਗੇ ਬਹੁਤ ਜਲਦੀ, ਤੁਸੀਂ video ਵੇਖ ਲਿਓ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪਰਮਾਤਮਾ ਸਭ ਨੂੰ ਖੁਸ਼ ਰੱਖੇ। ਤੇ ਕਿਸੇ ਨੇ ਕੋਈ ਗੱਲ ਦਿਲ ਤੇ ਨਹੀਂ ਲੈਣੀ, ਤੇ ਵੈਸੇ ਦੋ ਚਾਰ ਗੱਲਾਂ ਆਪਣੇ ਦਿਲ ਦੀਆਂ ਹੈਗੀਆਂ। ਓਕੇ ਦੋਸਤੋ, ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਨਵੀਂ video ਨਾਲ।